ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਵਾਰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਵਾਰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਵਿਕਣ ਦਿਆਂਗੇ। ਮੈਂ ਕਿਸੇ ਦਾ ਨਾਂ ਕੀ ਲੈਣਾ ਵਾ, ਤੁਸੀਂ ਆਪ ਜਾਣਦੇ ਹੋ, ਮੈਨੂੰ ਨਾਂ ਲੈਣ ਦੀ ਲੋੜ ਨਹੀਂ। ਜਿੰਨੇ ਲੀਡਰ ਆ ਸਾਰੇ ਹੀ ਆ, ਭਾਵੇਂ ਕੋ ਕਾਂਗਰਸੀ ਆ ਤੇ ਭਾਵੇਂ ਕੋ ਅਕਾਲੀ ਆ ਤੇ ਭਾਵੇਂ ਕੋ ਭਾਜਪਾ ਦਾ, ਸਾਰਿਆਂ ਦਾ ਕੰਮ ਇੱਥੇ ਇੱਕੋ ਹੀ ਆ। ਜੇ ਬਚੇ ਆ ਤੇ ਸੇਖਵਾਂ ਪਰਿਵਾਰ ਹੀ ਬਚਿਆ ਵਾ ਜਿਹੜਾ ਇਲੈਕਸ਼ਨਾਂ ਲੜਦਾ ਤੇ ਨਸ਼ਿਆਂ ਦਾ ਕੰਮ ਨਹੀਂ ਕਰਦਾ। ਕਰਦਾ ਇਹ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ। ਬਾਕੀ ਨਸ਼ੇ ਲਾਉਣ ਵਾਲੇ ਆ ਤੇ ਅਸੀਂ ਨਸ਼ਿਆਂ ਚੋਂ ਛਡਾਉਣ ਵਾਲੇ ਆ। ਇਹ ਵੀ ਮਹਾਰਾਜ ਵੱਲੋਂ ਡਿਊਟੀ ਹੁੰਦੀ ਹੈ, ਉਹਨਾਂ ਦੀ ਲਾਉਣ ਤੇ ਲੱਗੀ ਹੈ, ਸਾਡੀ ਹਟਾਉਣ ਤੇ ਲੱਗੀ ਹੈ। ਸੋ ਅਸੀਂ ਆਪਣਾ ਕਰਮ ਕਰਨਾ, ਉਹਨਾਂ ਨੇ ਆਪਣਾ ਕਰਨਾ। ਸੋ ਇਸ ਕਰਕੇ ਅੱਜ ਕਾਦੀਆਂ ਸ਼ਹਿਰ ਦੇ ਵੱਖ-ਵੱਖ ਵਾਰਡਾਂ ਦੇ ਵਿੱਚ ਜੋ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਜਿਹੜਾ ਵਾ ਅੱਜ ਨਸ਼ਾ ਮੁਕਤੀ ਯਾਤਰਾ ਜਿਹੜੀ ਆ ਉਹ ਕਾਦੀਆਂ ਸ਼ਹਿਰ 'ਚ ਪਹੁੰਚੀ ਆ। ਔਰ ਅੱਜ ਅਸੀਂ ਨਗਰ ਨਿਵਾਸੀਆਂ ਨੂੰ ਜਿਹੜਾ ਵਾ ਨਸ਼ਿਆਂ ਦੇ ਖਿਲਾਫ ਸਰਕਾਰ ਦੇ ਲਈ ਲਾਮਬੰਦ ਹੋਣ ਲਈ ਜਿਹੜਾ ਵਾ ਬੇਨਤੀ ਕੀਤੀ ਆ। ਔਰ ਬਹੁਤ ਵਧੀਆ ਢੰਗ ਦੇ ਨਾਲ ਮਾਨ ਸਾਹਿਬ ਦੀ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜਾ ਵਾ ਕੰਮ ਕੀਤਾ ਜਾ ਰਿਹਾ ਔਰ ਇਹਦੇ ਜਿਹੜੇ ਆ ਚੰਗੇ ਪਰਿਣਾਮ ਜਿਹੜੇ ਆ ਉਹ ਸਾਡੇ ਨਗਰਾਂ ਦੇ ਵਿੱਚ ਆਉਣੇ ਜਿਹੜੇ ਆ ਉਹ ਸ਼ੁਰੂ ਹੋ ਗਏ ਨੇ। ਔਰ ਬਹੁਤ ਵੱਡਾ ਹੰਗਾਰਾ ਜਿਹੜਾ ਵਾ ਕਾਦੀਆਂ ਸ਼ਹਿਰ 'ਚ ਸਾਨੂੰ ਜਿਹੜਾ ਵਾ ਉਹ ਮਿਲਿਆ ਵਾ ਔਰ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕ ਅੱਜ ਇਹਨਾਂ ਮੀਟਿੰਗਾਂ ਦੇ ਵਿੱਚ ਆਏ ਨੇ ਔਰ ਸਰਕਾਰ ਦਾ ਜਿਹੜਾ ਵਾ ਸਾਥ ਦੇਣ ਦੇ ਲਈ ਸਾਰਿਆਂ ਨੇ ਜਿਹੜਾ ਅੱਜ ਇੱਥੋਂ ਅਹਿਦ ਲਿਆ।
ਸਰ, ਹੁਣ ਤੱਕ ਕਿੰਨੇ ਜਿਹੜੇ ਆ ਉਹ ਸੈਂਟਰਾਂ ਦੇ ਵਿੱਚ ਭੇਜੇ ਜਾ ਚੁੱਕੇ ਜਿਹੜੇ ਨਸ਼ੇ ਕਰਦੇ ਆ? ਤੁਹਾਡੇ ਵੱਲੋਂ ਕਿੰਨੇ ਕਿੰਨਿਆਂ ਨੂੰ ਤੱਕ ਪਹੁੰਚ ਹੋ ਹੋ ਚੁੱਕੀ ਤੁਹਾਡੀ?
ਅਹ ਇਹਦੀ ਅਹ ਪੂਰੀ ਗਿਣਤੀ ਤੇ ਆਪਣਾ ਹੈਲਥ ਡਿਪਾਰਟਮੈਂਟ ਦੇ ਸਕਦਾ, ਪਰ ਬਹੁਤ ਸਾਰੇ ਸਾਡੇ ਜਿਹੜੇ ਨੌਜਵਾਨ ਨੇ ਉਹ ਅਹ, ਜਿਹੜੇ ਨਸ਼ਾ ਤਸਕਰ ਸੀ ਉਹਨਾਂ ਤੇ ਪਰਚੇ ਕਰਕੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਦਿੱਤਾ ਗਿਆ ਔਰ ਜਿਨ੍ਹਾਂ ਦੀਆਂ ਅਹ, ਨਜਾਇਜ਼ ਉਹਨਾਂ ਜਾਇਦਾਦਾਂ ਬਣਾਈਆਂ ਸੀ, ਸਰਕਾਰੀ ਜ਼ਮੀਨਾਂ ਤੇ ਕਬਜ਼ੇ ਕੀਤੇ ਸੀ, ਉਹ ਛੁਡਾ ਕੇ ਕਾਦੀਆਂ ਸ਼ਹਿਰ ਦੇ ਵਿੱਚ ਵੀ ਜਿਹੜਾ ਵਾ ਕਬਜ਼ੇ ਵਾਪਸ ਲਏ ਗਏ ਆ। ਔਰ ਜਿਹੜੇ ਨੌਜਵਾਨ ਨਸ਼ਿਆਂ 'ਚ ਕੁਰਾਹੇ ਪਏ ਸੀ ਉਹਨਾਂ ਨੂੰ ਜਿਹੜਾ ਵਾ ਹਸਪਤਾਲਾਂ 'ਚ ਭਰਤੀ ਕਰਾ ਕੇ ਤੇ ਬਾਅਦ 'ਚ ਜਿਹੜੇ ਉਹ ਠੀਕ ਹੋ ਕੇ ਕਾਫੀ ਨੌਜਵਾਨ ਜਿਹੜੇ ਆ ਘਰਾਂ 'ਚ ਵਾਪਸ ਆ ਗਏ।
ਸਰ, ਪਿੰਡਾਂ ਸ਼ਹਿਰਾਂ 'ਚ ਕਿੰਨਾ ਉਤਸ਼ਾਹ ਮਿਲ ਰਿਹਾ ਤੁਹਾਨੂੰ?
ਅ, ਇਸ ਮੁਹਿੰਮ ਦਾ ਬਹੁਤ ਵਧੀਆ ਉਤਸ਼ਾਹ ਮਿਲ ਰਿਹਾ। ਕਈ ਪਿੰਡ ਨੇ ਜਿਹੜੇ ਅਸੀਂ ਅ, ਨਸ਼ਾ ਮੁਕਤ ਜਿਹੜੇ ਆ ਡਿਕਲੇਅਰ ਕਰ ਚੁੱਕੇ ਆ, ਕਿਉਂਕਿ ਉੱਥੇ ਥੋੜੇ ਹੀ ਬੰਦੇ ਸੀ, ਦੋ ਚਾਰ ਹੀ ਨਸ਼ਾ ਕਰਦੇ ਸੀ ਨੌਜਵਾਨ, ਤੇ ਉਹਨਾਂ ਨੂੰ ਜਿਹੜਾ ਵਾ ਆਪਾਂ ਮੁੱਖ ਧਾਰਾ 'ਚ ਵਾਪਸ ਲੈਣ ਦਾ ਵਾ ਔਰ ਬੜੇ ਵਧੀਆ ਢੰਗ ਦੇ ਨਾਲ ਹੰਗਾਰਾ ਜਿਹੜਾ ਵਾ ਉਹ ਸਾਨੂੰ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਜਿਹੜਾ ਵਾ ਉਹ ਮਿਲ ਰਿਹਾ। ਧੰਨਵਾਦ।
ਹਾਂਜੀ, ਮੈਂ ਸਟੇਟ ਸੈਕਟਰੀ ਆਮ ਆਦਮੀ ਪਾਰਟੀ ਮਹਿਲਾ ਵਿੰਗ ਪੰਜਾਬ ਤੇ ਨਾਲ ਦੇ ਨਾਲ ਹੀ ਅੱਜ ਬਹੁਤ ਹੀ ਧੰਨਵਾਦ ਕਰਦੀ ਮੈਂ ਆਪਣੇ ਹਾਈ ਕਮਾਂਡ ਦਾ ਕਿ ਉਹਨਾਂ ਨੇ ਮੈਨੂੰ ਮੇਰੀ ਮਿਹਨਤ ਦੇ ਸਦਕਾ ਅੱਜ ਮੈਨੂੰ ਜਿਹੜਾ ਮੇਰਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਜਿਸ ਵਿੱਚ ਮੈਨੂੰ ਕ੍ਰਿਸਚਨ ਵੈਲਫੇਅਰ ਬੋਰਡ ਪੰਜਾਬ ਦੀ ਮੈਂਬਰ ਲਗਾਇਆ ਗਿਆ ਹੈ। ਮੈਂ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਆਪਣੇ ਪ੍ਰਧਾਨ ਪੰਜਾਬ ਪ੍ਰਧਾਨ ਅਮਨ ਸਿੰਘ ਸਾਹਿਬ ਸ਼ੈਰੀ ਕਲਸੀ ਜੀ ਦਾ, ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਦਾ ਅਤੇ ਜਿੰਨੇ ਵੀ ਸਾਡੇ ਅਹੁਦੇਦਾਰ ਨੇ, ਸਾਡੇ ਲੀਡਰਸ ਨੇ, ਸਾਡੇ ਵਰਕਰਸ ਨੇ, ਵਲੰਟੀਅਰਸ, ਸਭ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੇਰੇ ਵੱਲੋਂ ਸਿਫਾਰਸ਼ਾਂ ਵੀ ਕੀਤੀਆਂ ਕਿ ਇਹ ਬਹੁਤ ਮਿਹਨਤ ਕਰਦੇ ਨੇ। ਸੋ ਮੈਨੂੰ ਅੱਜ ਜਿਹੜਾ ਪੰਜਾਬ ਦਾ ਮੈਂਬਰ ਲਾਉਣ ਤੇ ਮੈਂ ਆਪਣੀ ਪੂਰੀ ਹਾਈ ਕਮਾਂਡ ਦਾ ਧੰਨਵਾਦ ਕਰਦੀ ਹਾਂ। ਔਰ ਅੱਜ ਜੋ ਮੇਰੀ ਵਾਰਡ ਦਸ ਤੇ ਗਿਆਰਾਂ ਦੇ ਵਿੱਚ ਯੁੱਧ ਨਸ਼ਾ ਦੇ ਵਿਰੁੱਧ ਪ੍ਰੋਗਰਾਮ ਦੇ ਤਹਿਤ ਬੜਾ ਵੱਡਾ ਸਾਨੂੰ ਹੰਗਾਰਾ ਮਿਲਿਆ ਹੈ। ਸਭ ਨਗਰ ਨਿਵਾਸੀਆਂ ਨੇ ਸਾਨੂੰ ਸਹਿਯੋਗ ਦਿੱਤਾ ਹੈ ਔਰ ਸਹਿਯੋਗ ਦੇਣ ਦਾ ਵਾਅਦਾ ਵੀ ਕੀਤਾ ਹੈ ਔਰ ਸਹੁੰ ਵੀ ਚੁੱਕੀ ਹੈ ਕਿ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਸਿੰਘ ਦੀ ਅਗਵਾਈ ਵਿੱਚ ਜੋ ਯੁੱਧ ਨਸ਼ਿਆਂ ਵਿਰੁੱਧ ਵਾਰ ਚੱਲ ਰਹੀ ਆ, ਉਸ ਦੇ ਵਿੱਚ ਸਾਨੂੰ ਬੜਾ ਹੰਗਾਰਾ ਮਿਲਿਆ ਹੈ। ਸੋ ਕਾਫੀ ਮਾਤਰਾ ਦੇ ਵਿੱਚ ਸਾਡਾ ਪੰਜਾਬ, ਸਾਡਾ ਸ਼ਹਿਰ ਜਿਹੜਾ ਸੁਧਰਿਆ ਹੈ ਔਰ ਕਾਫੀ ਹੰਗਾਰਾ ਸਾਨੂੰ ਮਿਲਿਆ ਹੈ। ਧੰਨਵਾਦ।